ਸਾਹਬ ਜੀ ਦਾ ਘਰ ਆ ਪ੍ਰੇਮ ਸਾਗਰ ਸ਼ਰਮਾ ਜੀ ਉਹ ਇਸ ਟਾਈਮ ਅਮਰੀਕਾ ਗਏ ਆਪਣੀ ਬੇਟੀ ਕੋਲ ਕੋਈ 20 25 ਦਿਨ ਹੋ ਗਏ ਆ ਉੱਪਰ ਇੱਕ ਕਿਰਾਏ ਦਾ ਰਹਿ ਸੀ ਪ੍ਰਿੰਸੀਪਲ ਉਹ ਵੀ ਵੀਰਵਾਰ ਸ਼ਾਮ ਨੂੰ ਗਏ ਆ ਕਿਰਾਏ ਤੇ ਤੇ ਸ਼ੁਕਰਵਾਰ ਆਦੀ ਇਹ ਸਾਰਾ ਹਸਿਆ ਆ ਜੋ ਵੀ ਹੈਗਾ ਇੱਕ ਇੱਕ ਚੀਜ਼ ਤਲੋਫ ਕੇ ਲੈ ਕੇ ਗਏ ਆ ਜੀ ਸਾਢੇ 3 ਪੌਣੇ 4 ਲੱਖ ਰੁਪਏ ਦਾ ਕੈਸ਼ ਇੱਥੇ ਸੀ ਸੋਨੇ ਦਾ ਸਮਾਨ ਸੀ ਰਿਟਾਇਰਮੈਂਟ ਦੇ ਹਾਰ ਸੀ ਸਰਵਿਸ ਕਰਦੇ ਐਕਸੀਲਰ ਰਹੀ ਕੀ ਚੀਜ਼ਾਂ ਬੰਝੇ ਨਹੀਂ ਹੋਇਆ ਤੇ ਸਾਰਾ ਹੀ ਸਮਾਨ ਉਹਦਾ ਵੇਦਾ ਸੀ ਆਪ ਚਲੋ ਬੇਟੀ ਦੀ ਮੈਰਿਜ ਹੋਈ ਦੀ ਅਮਰੀਕਾ ਗਏ ਆ ਉਹਦੇ ਕਰਕੇ ਕਹਿੰਦੇ ਸੀ ਚਲੋ ਰਹਿਣ ਦਿੰਨੇ ਬਾਝ ਕੇ ਰੱਖਾਂਗੇ ਉਹ ਟੈਚੀ ਵੀ ਤੋੜਦਾ ਟੂਟੀਆਂ ਵੀ ਲਾ ਕੇ ਲਾ ਗਿਆ ਇੱਕ ਇੱਕ ਚੀਜ਼ ਹੌਸਲੋਫੀ ਆ ਅੱਜ ਤੱਕ ਕਿ ਪੁਰਾਣੀ ਪੇਟੀ ਜਿਹੜੀ ਉਹਨਾਂ ਦੀ ਮੰਮੀ ਦੇ ਟਾਈਮ ਦੀ ਸੀ ਲੋ ਇਹਦੀ ਪੇਟੀ ਉਹ ਵੀ ਤੋੜ ਕੇ ਇੱਕ ਇੱਕ ਚੀਜ਼ ਚੈੱਕ ਕਰਕੇ ਚੰਗੀਆਂ ਚੀਜ਼ਾਂ ਲੈ ਕੇ ਕੱਢ ਕੇ ਸੋਨ ਕੈਸ਼ ਜਿਹੜਾਗਾ ਮੈਕਸਿਮਮ 3.5 ਤੋਂ 4 ਲੱਖ ਦੇ ਕਰੀਬ ਹਾਦ ਦੇ ਪਾਵਾਂਗੇ ਤੇ 5 ਲੱਖ ਤੱਕ ਪਹੁੰਚ ਜਾਣਾ ਬਾਕੀ ਸੋਨੇ ਦਾ ਸਮਾਨ ਆ ਟੋਟਲ ਸਮਾਰਕ ਨਾ ਜੋ ਇਹਦਾ ਸੋਨਾ ਦਾ ਸਮਾਰਕ ਪਰਚੀ ਬਣਾ ਲਈ ਜਿਹੜੇ ਜਿਹੜਾ ਗੈਪ ਹੋਇਆ ਵਾ ਮਿਨੀਮਮ ਅੱਡ ਤੋਂ 9 ਲੱਖ ਰੁਪਏ ਮਿਨੀਮਮ ਅੱਡ ਤੋਂ 9 ਲੱਖ ਅੱਡ ਤੋਂ 9 ਲੱਖ ਰੁਪਏ ਆ ਸੋਨਾ ਹੀ ਸੋਨਾ ਕੀ ਲੱਗਦਾ ਕਿੰਨੇ ਕਿਲੇ ਦੇ ਰੇ ਆਣਗੇ ਕਿੰਨੇ ਦੇ ਚੋਰੀ ਦੇ ਜਿੱਥੋਂ ਤੱਕ ਜਿਸ ਤਰ੍ਹਾਂ ਕੇ ਦੇਖਿਆ ਪਈਆ ਲਾਵੇ ਵੇਖਿਆ ਸਾਨੂੰ ਲੱਗਦਾ ਪਈ ਦੋ ਦਿਨ ਰਾਤ ਇੱਥੇ ਰਹਿ ਆ ਦੋ ਦਿਨ ਆ ਤਿੰਨ ਉਸ ਹਿਸਾਬ ਨਾਲ ਸਿੰਘ ਮਨਵੀ ਕਰਿਓ ਕੋਈ ਹਾਂਜੀ ਬੈਟਰੀ ਤੱਕ ਲਾਗੇ ਨਮੀਟਰ ਤੱਕ ਲਾਗੇ ਟੂਟੀਆਂ ਆ ਕੇ ਲੈ ਗਏ ਆ ਇਨਵਰਟਰ ਵੀ ਬੈਟਰੀਆਂ ਲਾ ਕੇ ਲੱਗੇ ਐ ਇਨਵਰਟਰ ਛੱਡ ਗਏ ਐ ਬੈਟਰੀਆਂ ਬੈਟਰੀ ਲੱਗੇ ਐ ਉਹ ਬੈਟਰੀ ਇੱਕ ਉੱਪਰ ਇੱਕ ਥੱਲੇ ਸ਼ਹਿਰ ਦੀ ਏਡੀ ਵੱਡੀ ਕਲੋਨੀ ਹੋਏ ਉੱਥੇ ਚੌਂਕੀਦਾਰ ਕੋਈ ਨਾ ਰੱਖਿਆ ਹੋਏ ਨਾ ਹੀ ਇਨਸਪੈਕਟਰ ਸੀਮਾ ਦੀ ਦੀ ਕੋਈ ਨਾ ਹੀ ਇਨਸਪੈਕਟਰ ਦੀ ਦੀ ਸੀਮਾ ਦੀ ਦੀ ਲੱਗੇ ਐ ਉਹ ਵੀ ਲੱਗੇ ਐ ਮੁਆਜਮ ਦੀ ਕੋਈ ਕੰਪਲੀਨਟ ਲਿਖਾਈ ਐ ਕੰਪਲੀਨਟ ਲਿਖਾਈ ਸੀ ਲੇਕਿਨ ਰਾਤੀ ਪੁਲਿਸ ਵਾਲਾ ਆਇਆ ਉਹਦਾ ਲਾਈਟ ਨਹੀਂ ਹੈਗੀ 8:30 ਪੌਣੇ ਲੌਂਗੇ ਨਾ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਐ ਮੈਂ ਨਾ ਠਾਇਆ ਵਾ ਮੈਂ ਨਾ ਜਵਾਈਆ ਮੈਂ ਆਇਆ ਵਾ ਅਹੀ ਇਨਫੋਰਮੇਸ਼ਨ ਅਧਿਆ ਰਾਜਮਸੀ ਆਇਆ ਨਾਲ ਇੱਕ ਹੋਰ ਆਇਆ ਵਾ 15-20 ਮਿੰਟ ਰੁਕੇ ਆ ਕਹਿੰਦਾ ਜੀ ਸੇਰੇ ਆ ਕੇ ਤੁਹਾਨੂੰ ਪੁੱਛਾਂਗੇ ਲੇਕਿਨ ਅਹੀ ਹੁਣ ਉਹਨਾਂ ਨੂੰ ਫੋਨ ਮਾਰਦੇ ਰਹੇ ਆ ਉਹ ਨਹੀਂ ਜੀ ਤੁਸੀਂ ਆਪਣਾ ਸਮਾਨ ਲੈ ਕੇ ਸਾਡੇ ਕੋਲ ਥਾਣੇ ਆ ਕੇ ਪੱਚਾ ਦਿਓ ਜੀ ਬੰਦਾ ਪੁੱਛੇ ਤੁਸੀਂ ਪਹਿਲਾਂ ਆ ਕੇ ਪਹਿਲਾਂ ਪੂਰਾ ਹਾਸਤਾ ਦੇਖੋ ਵਾਪਰਾ ਦੇਖੋ ਕੀ ਹੋਇਆ ਵਾ ਕਲੀ ਕੰਪਲੇਂਟ ਲਖਾਈ ਹੈ ਜੀ ਕਹਿੰਦੇ ਝੂਠੀ ਹੈ ਤਾਂ ਕਦਾਂ ਕਹਿਦੀ ਹੈ ਅਹੀ ਤੁਸੀਂ ਆਪਣੀ ਆ ਕੇ ਫੋੜਵਾ ਕੇ ਲੋ ਆ ਕੇ ਪਹਿਲਾਂ ਵੀ ਠੀਕ ਆ ਵੀ ਐਸੇ ਘਰ ਚ ਵਾਕਿਆ ਚੋਰੀ ਹੋਈ ਆ ਕੱਲ ਨੂੰ ਕੋਈ ਝੂਠੀ ਕਹ ਦੇ ਕੇ ਕੀ ਲੈਣਾ ਇਸ ਤਰ੍ਹਾਂ ਪੁਲਿਸ ਬੜੀ ਨਿ ਕਮੀ ਕਿਹੜੇ ਡਿਪਾਰਟਮੈਂਟ ਚ ਲੌਂਗ ਕਰਦੇ ਨੇ ਇਹ ਤਲਾਕ ਹੈ ਜੀ ਇਰੀਗੇਸ਼ਨ ਚ ਪਹਿਲੇ 에ਅਰਫੋਰਸ ਉੱਲਟਾਇਆ ਹੋਇਆ ਨੇ ਹਾਂ ਜੀ 에ਅਰਫੋਰਸ ਚ 에ਅਰਫੋਰਸ ਚ ਆਰਮੀ ਚ 에ਅਰਫੋਰਸ ਚ ਰਿਟਾਇਆ ਫਿਰ ਦੁਬਾਰਾ ਉੱਟਾਇਆ ਆ ਗਏ ਫਿਰ ਹਾਂ ਜੀ ਆਰੀਗੇਸ਼ਨ ਚ ਆਰੀਗੇਸ਼ਨ ਮਹਿਕਮੇ ਚ ਐਕਚੁਅਲ ਰਿਟਾਇਆ ਹੋਇਆ ਹੈ ਸਾਰਾ ਸਮਾਨ ਗਿਆ ਲੱਗਦਾ ਕਿ ਕੋਈ ਵਹੀਕਲ ਲੈ ਕੇ ਆਏ ਹੋਣਗੇ ਸ਼ਾਇਦ ਵਹੀਕਲ ਤੋਂ ਬਗੈਰ ਉਹ ਤਾਂ ਜ਼ਿਆਦਾਤਰ ਮੋਟਰਸਾਈਕਲ ਤੇ ਵੀ ਨਹੀਂ ਜਾ ਸਕਦਾ ਸਰ ਦੋ ਸਿਲੰਡਰ ਨੇ ਐਲਈਡੀਆਂ ਨੇ ਦੋ ਸਿਲੰਡਰ ਐਲਈਡੀਆਂ ਨੇ ਮਲਕ 10 ਬਾਥਰੂਮਾਂ ਦੀ ਟੈਪਸ ਨੇ ਸਾਰੀਆਂ ਲਾ ਕੇ ਲੈ ਗਏ ਨੇ ਨਾ 9 ਬੈੱਡਰਾਂ ਦਾ ਲਾ ਕੇ ਲੈ ਗਏ ਨੇ ਤੇ ਪੁੱਛੋ ਮੰਨ ਲਓ ਮੋਟਰਸਾਈਕਲ ਦੀ ਬਾਈਕ ਤੇ ਹੋ ਗਈ ਗੀ ਵੱਡੀ ਗੱਡੀ ਦੇ ਪੂਰੀ ਪਲੈਨਿੰਗ ਨਾ ਤੁਰਿਆ ਸਾਰਾ ਇੱਕ ਬੈੱਡਰਾ ਬੜਾ ਵੀ ਵੱਡਾ ਗਣਾਂਗੇ ਤੇ 30 ਕਿਲੋ ਤੋਂ ਘੱਟ ਇੱਕ ਬੈੱਡਰਾਂ ਨਹੀਂ ਹੁੰਦਾ ਭਾਜੀ ਫਿਰ ਦੋ ਬੈੱਡਰਾਂ ਸਾਡਾ ਮਲ ਗਿਆ ਬੰਦੇ ਚਾਰ ਪੰਜ ਸੱਤ ਬੰਦੇ ਆ ਕੀ ਮੰਗ ਕਰਦੇ ਹੋ ਹੁਣ ਮੰਗਾਂ ਇਹ ਪ੍ਰਸ਼ਾਸਨ ਨੂੰ ਸਹੀ ਕਹਿਣਾ ਵੀ ਜਲਦੀ ਤੋਂ ਜਲਦੀ ਕਾਰਵਾਈ ਕੀਤੀ ਹੈ ਜਿਸ ਤਰ੍ਹਾਂ ਜੋ ਪੁਲਿਸ ਸੁਸਤ ਬਾਹਣਾ ਲੱਗੀ ਜਾਣੇ ਉਸ ਹਾਲਾਤ ਨਾਲ ਇਹ ਕੰਮ ਕੁਛ ਨਹੀਂ ਬਣਨਾ ਇਹ ਠੰਡੇ ਬੱਸੇ 'ਚ ਬੈਠੇ ਠ जागर कल करिए कहना जी इलेक्शन करके इलेक्शन भी इलेक्शन करूंगा फिर बंदा देखा इंडिया क्राइम न्यूज जुल्म के खिलाफ जंग आप देख रहे हैं इंडिया क्राइम न्यूज